ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਅੱਜ ਦੀ ਵੀਡੀਓ ਆਪਾਂ ਆਧੁਨਿਕ ਪੰਜਾਬੀ ਗਲਪ ਦਾ ਨਿਕਾਸ ਤੇ ਵਿਕਾਸ ਦੇ ਉੱਪਰ ਡਿਸਕਸ ਕਰਾਂਗੇ। ਸੋ ਇਹ ਜੋ ਵਿਸ਼ਾ ਹੈ, ਉਹ ਇਲੈਕਟਿਵ ਦੇ ਵਿਦਿਆਰਥੀ ਜੋ ਬੀਏ ਦੇ ਵਿੱਚ ਤਿਆਰੀ ਕਰ ਰਹੇ ਨੇ, ਉਹਨਾਂ ਲਈ ਵੀ ਬਹੁਤ ਮਹੱਤਵਪੂਰਨ ਹੈ, ਉਹਨਾਂ ਦੇ ਸਿਲੇਬਸ ਦਾ ਪਾਰਟ ਹੈ ਤੇ ਨਾਲ ਹੀ ਮਾਸਟਰ ਕੇਡਰ ਦਾ ਵੀ ਇੱਕ ਇਹ ਅਹਿਮ ਹਿੱਸਾ ਹੈ, ਜਿਹਦੇ ਵਿੱਚੋਂ ਬਹੁਤ ਸਾਰਾ ਪੇਪਰ ਹੈ ਜਿਹੜਾ ਇਸ ਗਲਪ ਦੇ ਨਿਕਾਸ ਤੇ ਵਿਕਾਸ ਦੇ ਵਿੱਚੋਂ ਆਉਂਦਾ ਹੈ। ਨਾਵਲ ਬਾਰੇ ਆਪਾਂ ਡਿਟੇਲ ਵਿੱਚ ਇਹਦੇ ਵਿੱਚ ਡਿਸਕਸ ਕਰਦੇ ਹਾਂ। ਸੋ ਇਸ ਤੋਂ ਪਹਿਲਾਂ ਸਾਰੇ ਹੀ ਸਿੱਖਿਆਰਥੀਆਂ ਨੂੰ ਛੋਟੀ ਜਿਹੀ ਗੁਜ਼ਾਰਿਸ਼ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਨਾਲ ਦੇ ਸਾਥੀਆਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਤੁਸੀਂ ਹਰ ਤਰ੍ਹਾਂ ਦੀ ਤਿਆਰੀ ਕਰ ਰਹੇ ਹੋ ਜੋ ਕਿ ਪੰਜਾਬੀ ਵਿਸ਼ੇ ਨਾਲ ਜੁੜੀ ਹੋਈ ਹੈ, ਤਾਂ ਇਸ ਚੈਨਲ ਤੋਂ ਪ੍ਰੋਪਰ ਉਹਦਾ ਫਾਇਦਾ ਲੈ ਸਕੋ। ਸ਼ੁਰੂ ਕਰਦੇ ਹਾਂ ਜੀ। ਹਾਂਜੀ, ਸਭ ਤੋਂ ਪਹਿਲਾਂ ਗਲਪ ਕੀ ਹੁੰਦਾ ਹੈ? ਗਲਪ ਅੰਗਰੇਜ਼ੀ ਦੇ ਫਿਕਸ਼ਨ ਸ਼ਬਦ ਦਾ ਪਰਿਆਇਵਾਚੀ ਸ਼ਬਦ ਆਪਾਂ ਕਹਿ ਸਕਦੇ ਹਾਂ। ਜੇ ਆਪਾਂ ਕੋਸ਼ ਦੇ ਅਨੁਸਾਰ ਇਸ ਦਾ ਅਰਥ ਕੱਢੀਏ ਕਿ ਗੱਪ, ਮਨਘੜਤ, ਅਸੱਤਿਆ, ਕਲਪਨਿਤ। ਆਮ ਤੌਰ ਤੇ ਕਹਾਣੀ ਅਤੇ ਨਾਵਲ ਨੂੰ ਹੀ ਕਲਪਨਿਤ ਮੰਨਿਆ ਜਾਂਦਾ ਹੈ। ਮਤਲਬ ਗਲਪ ਦੇ ਅੰਦਰ ਕਹਾਣੀ ਤੇ ਨਾਵਲ ਦਾ ਜਿਹੜਾ ਆਪਾਂ ਗੱਲ ਕਰਦੇ ਹਾਂ, ਜਿਹਦੇ ਵਿੱਚ ਕੀ ਹੈ, ਜੋ ਵੀ ਵਿਧਾ ਅਪਣਾਈ ਜਾਂਦੀ ਹੈ, ਜਿਹਦੇ ਵਿੱਚ ਜੋ ਵੀ ਲਿਖਿਆ ਜਾਂਦਾ ਹੈ, ਉਹ ਕਾਲਪਨਿਕ ਵੀ ਹੋ ਸਕਦਾ ਹੈ। ਤਾਂ ਇਹ ਕੋਸ਼ ਦੇ ਅਨੁਸਾਰ ਆਪਾਂ ਇਹਨੂੰ ਗੱਪ, ਮਨਘੜਤ, ਅਸੱਤਿਆ ਤੇ ਕਲਪਿਤ ਮੰਨਦੇ ਹਾਂ। ਹੁਣ ਅਰਥ ਕੀ ਹੈ ਕਿ ਆਮ ਤੌਰ ਤੇ ਵਾਰਤਕ ਵਿੱਚ ਲਿਖੀ ਗਈ ਕਲਪਿਤ ਰੋਮਾਂਟਿਕ ਕਹਾਣੀ ਨੂੰ ਗਲਪੀ ਕਿਹਾ ਜਾਂਦਾ ਹੈ ਸੀ, ਪਰ ਹੌਲੀ-ਹੌਲੀ ਤਬਦੀਲੀ ਆਈ ਤੇ ਅੱਜ ਦੇ ਸਮੇਂ ਵਿੱਚ ਗਲਪ ਹੀ ਅਜਿਹੀ ਵਿਧਾ ਹੈ ਜੋ ਜੀਵਨ ਯਥਾਰਥ ਨੂੰ ਪੇਸ਼ ਕਰਦੀ ਹੈ, ਜੋ ਹੈ ਨਾਵਲ। ਸੋ ਇੱਕ ਕਹਾਣੀ ਦੇ ਰੂਪ ਦੇ ਵਿੱਚ ਇਹ ਕਾਲਪਨਿਕ ਰੋਮਾਂਟਿਕ ਜਿਹੜਾ ਪਹਿਲਾਂ ਇਸ ਨੂੰ ਗਲਪੀ ਰੂਪ ਕਿਹਾ ਜਾਂਦਾ ਸੀ, ਪਰ ਜਿਵੇਂ ਜਿਵੇਂ ਪੱਛਮੀ ਸੱਭਿਆਚਾਰ ਦਾ ਪ੍ਰਭਾਵ ਪਿਆ ਜਾਂ ਪੱਛਮੀ ਉੱਧਰੋਂ ਅੰਗਰੇਜ਼ਾਂ ਦਾ ਦੌਰ ਇੱਥੇ ਆਇਆ, ਤਾਂ ਕਾਫੀ ਸਾਡੀ ਸਾਹਿਤਿਕ ਵਿਧਾ ਦੇ ਵਿੱਚ ਉਹਨਾਂ ਚੀਜ਼ਾਂ ਨੇ ਪ੍ਰਭਾਵ ਪਾ ਕੇ ਅਤੇ ਉਹਨਾਂ ਦੇ ਵਿੱਚ ਨਵੇਂ ਮੋੜ 'ਤੇ ਤਬਦੀਲੀਆਂ ਲਿਆਂਦੀਆਂ, ਜਿਸ ਦੇ ਵਿੱਚ ਹੁਣ ਜੇ ਅੱਜ ਦੇ ਗਲਪ ਦੀ ਗੱਲ ਕਰੀਏ, ਇਹ ਉਹ ਵਿਧਾ ਜਿਸ ਦੇ ਵਿੱਚ ਜੀਵਨ ਯਥਾਰਥ ਨੂੰ ਪੇਸ਼ ਕੀਤਾ ਜਾਂਦਾ ਹੈ। ਸੋ ਪੰਜਾਬੀ ਨਾਵਲ ਦੀ ਗੱਲ ਕਰੀਏ ਤਾਂ ਪੰਜਾਬੀ ਨਾਵਲ ਦਾ ਆਰੰਭ ਦੋ ਧਾਰਨਾਵਾਂ ਦੇ ਵਿੱਚ ਮੰਨਿਆ ਜਾ ਸਕਦਾ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ, ਪੱਛਮੀ ਸਾਹਿਤ ਦੇ ਪ੍ਰਭਾਵ ਅਧੀਨ ਤੇ ਮੱਧਕਾਲੀ ਵਰਤਾਂਤ, ਇੱਥੇ ਤੁਸੀਂ ਕਰ ਲਿਓ ਵਰਤਾਂਤ ਰੂਪਾਂ ਜਿਵੇਂ ਕਿੱਸਾ, ਕਾਵਿ ਤੇ ਜੰਗਨਾਮੇ, ਤਾਂ ਉਹਨਾਂ ਦੇ ਵਿੱਚੋਂ ਇਹ ਪਿੱਛੋਂ ਵੀ ਸਾਡੇ ਸਾਹਿਤ ਦਾ ਇੱਕ ਹਿੱਸਾ ਮੰਨਿਆ ਜਾ ਸਕਦਾ ਹੈ, ਉਹਨਾਂ ਧਾਰਨਾਵਾਂ ਦਾ ਵੀ ਇੱਕ ਹਿੱਸਾ ਹੈ ਜਿੱਥੋਂ ਇਹਦਾ ਆਰੰਭ ਹੁੰਦਾ ਹੈ, ਤੇ ਪੱਛਮੀ ਸਾਹਿਤ ਦੇ ਪ੍ਰਭਾਵ ਦੇ ਨਾਲ ਜੀਵਨ ਦਾ ਯਥਾਰਥ ਤੇ ਹੋਰ ਵਿਸ਼ੇ ਵੀ ਇਹਦੇ ਵਿੱਚ ਪੈਦਾ ਹੋਏ ਹੈ। ਸੋ ਹੁਣ ਸਿੱਟਾ ਇਹੀ ਨਿਕਲਦਾ ਕਿ ਪੰਜਾਬੀ ਨਾਵਲ ਦੋਨਾਂ ਦਾ ਸੁਮੇਲ ਹੈ। ਪੰਜਾਬੀ ਨਾਵਲ ਦਾ ਬਾਹਰੀ ਚੋਖਾ ਪੱਛਮੀ ਹੈ ਤੇ ਅੰਦਰਲੀ ਨਾਵਲ ਕਥਾ ਸਾਹਿਤ ਦੀ ਦੇਣ ਹੈ। ਸੋ ਹੁਣ ਆਪਾਂ ਗੱਲ ਕਰਾਂਗੇ ਪੰਜਾਬੀ ਨਾਵਲ ਦਾ ਪਹਿਲਾ ਦੌਰ। ਸ਼ੁਰੂਆਤ ਦੇ ਵਿੱਚ ਆਪਾਂ ਹੁਣ ਤਾਂ ਇਹ ਇੱਕ ਜਿਹੜਾ ਇਹਦਾ ਪਲੇਠਾ ਨਾਵਲ ਹੈ ਜੋ ਪੰਜਾਬੀ ਅਨੁਵਾਦ ਹੋਇਆ, ਉਹਦੀ ਮੈਂ ਫੋਟੋ ਤੁਹਾਨੂੰ ਸ਼ੇਅਰ ਕੀਤੀ ਹੈ। ਪੰਜਾਬੀ ਅਨੁਵਾਦ ਜਸੂਈ ਮੁਸਾਫਰ ਦੀ ਯਾਤਰਾ, ਅਠਾਰਾਂ ਸੌ ਉਣਾਹਠ ਵਿੱਚ ਪ੍ਰਕਾਸ਼ਿਤ ਹੋਇਆ ਤੇ ਨਾਵਲਕਾਰ ਜੌਨ ਬਨੀਅਨ ਨੇ ਇਹਨੂੰ ਟਰਾਂਸਲੇਟ ਕੀਤਾ ਸੀ ਪੰਜਾਬੀ ਦੇ ਵਿੱਚ। ਉਸ ਤੋਂ ਬਾਅਦ ਇੱਕ ਦੂਜਾ ਵੀ ਨਾਵਲ ਹੈ, ਇਹ ਵੀ ਇਹਦੇ ਵਿੱਚ ਪੰਜਾਬੀ ਨਾਵਲ ਦੇ ਜਿਹੜੇ ਪੂਰਵ ਇਤਿਹਾਸ ਦੀ ਇੱਕ ਪੈੜ, ਇਹ ਤੁਸੀਂ ਨੋਟ ਕਰ ਸਕਦੇ ਹੋ, ਅਰਥ ਜੋਤ ਦਾ ਉਦੇ ਹੋਣਾ, ਅਠਾਰਾਂ ਸੌ ਬਿਆਸੀ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੋਧ ਸਿੰਘ ਦੁਆਰਾ। ਅਸਲੀਅਤ ਵਿੱਚ ਮੌਲਿਕ ਪੰਜਾਬੀ ਨਾਵਲ ਦਾ ਆਰੰਭ ਭਾਈ ਵੀਰ ਸਿੰਘ ਦੇ ਨਾਵਲਾਂ ਦੇ ਨਾਲ ਹੀ ਹੁੰਦਾ ਹੈ। ਸੋ ਹੁਣ ਅਸੀਂ ਨਾਵਲਾਂ ਦੇ ਦੌਰ ਦੇ ਵਿੱਚ ਸ਼ੁਰੂਆਤ ਜਿਨ੍ਹਾਂ ਨੇ ਕੀਤੀ ਹੈ, ਤਾਂ ਆਧੁਨਿਕ ਪੰਜਾਬੀ ਨਾਵਲ ਦੀ ਆਪਾਂ ਗੱਲ ਕਰਾਂਗੇ ਤਾਂ ਭਾਈ ਵੀਰ ਸਿੰਘ ਤੋਂ ਸ਼ੁਰੂ ਕਰਦੇ ਹਾਂ। ਭਾਈ ਵੀਰ ਸਿੰਘ ਦਾ ਜਨਮ ਪੰਜ ਦਸੰਬਰ ਅਠਾਰਾਂ ਸੌ ਬਹੱਤਰ ਅੰਮ੍ਰਿਤਸਰ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਂ ਚਰਨ ਸਿੰਘ ਤੇ ਉਹ ਗੁਰਬਾਣੀ ਗੁਰਬਾਣੀ ਪ੍ਰੇਮੀ ਸਨ। ਸੰਸਕ੍ਰਿਤ ਤੇ ਬ੍ਰਿਜ ਦੀ ਦਾ ਉਹਨਾਂ ਨੂੰ ਗਿਆਨ ਸੀ। ਵਜ਼ੀਰ ਹਿੰਦ ਪ੍ਰੈਸ ਸ਼ੁਰੂ ਕੀਤਾ ਗਿਆ ਭਾਈ ਵੀਰ ਸਿੰਘ ਦੁਆਰਾ, ਇਹ ਬਹੁਤ ਇੰਪੋਰਟੈਂਟ ਹੈ, ਨੋਟ ਕਰ ਲਓ ਤੁਸੀਂ। ਸਿੱਖ ਧਰਮ ਦੇ ਨਾਲ ਸੰਬੰਧਿਤ ਇਹਨਾਂ ਨੇ ਰਚਨਾਵਾਂ ਲਿਖੀਆਂ। ਇਹਨਾਂ ਦਾ ਨਾਵਲ ਸੁੰਦਰੀ ਇੱਕ ਆਦਰਸ਼ ਸਿੱਖ ਔਰਤ ਦੇ ਨਾਲ ਸੰਬੰਧਿਤ ਹੈ। ਸਤਵੰਤ ਕੌਰ ਵੀ ਇਹਨਾਂ ਦਾ ਇੱਕ ਨਾਵਲ ਹੈ ਜਿਸ ਦੇ ਵਿੱਚ ਸਿੱਖ ਫਲਸਫੇ ਦੀ ਗੱਲ ਹੋਈ ਹੈ। ਉਸ ਤੋਂ ਬਾਅਦ ਵਿਜੇ ਸਿੰਘ, ਜਿਸ ਦੇ ਵਿੱਚ ਆਦਰਸ਼ ਸਿੱਖ ਦੇ ਗੁਣਾਂ ਨੂੰ ਪੇਸ਼ ਕੀਤਾ ਗਿਆ। ਉਸ ਤੋਂ ਬਾਅਦ ਇਹਨਾਂ ਦਾ ਨਾਵਲ ਬਾਬਾ ਨੌਜ ਸਿੰਘ ਪੰਜਾਬੀ ਸੱਭਿਆਚਾਰ ਅਤੇ ਜੀਵਨ ਮੁੱਲਾਂ ਦੀ ਗੱਲ ਕਰਦਾ ਹੈ ਤੇ ਪਹਿਲਾ ਮੌਲਿਕ ਇਹ ਨਾਵਲਕਾਰ ਮੰਨੇ ਜਾਂਦੇ ਹੈ ਤੇ ਇਹਨਾਂ ਦਾ ਸੁੰਦਰੀ ਤੁਸੀਂ ਨਾਵਲ ਪੇਪਰ ਦੇ ਵਿੱਚ ਕਈ ਵਾਰ ਪੁੱਛਿਆ ਵੀ ਜਾਂਦਾ ਹੈ। ਉਸ ਤੋਂ ਬਾਅਦ ਪੰਜਾਬੀ ਸਾਹਿਤਿਕ ਪੁਰਸਕਾਰ ਇਹਨਾਂ ਨੂੰ ਮਿਲਿਆ ਤੇ ਪਦਮ ਭੂਸ਼ਣ ਵੀ ਇਹਨਾਂ ਨੂੰ ਜਿਹੜਾ ਸਾਹਿਤਿਕ ਅਕਾਦਮੀ ਪੁਰਸਕਾਰ ਤੇ ਪਦਮ ਭੂਸ਼ਣ ਦੇ ਵਜੋਂ ਨਿਵਾਜਿਆ ਗਿਆ। ਅਠਾਰਾਂ ਸੌ ਬਹੱਤਰ ਤੋਂ ਉੱਨੀ ਸੌ ਸਤਵੰਜਾ ਦਾ ਇਹਨਾਂ ਦਾ ਸਮਾਂ ਕਾਲ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਭਾਈ ਮੋਹਨ ਸਿੰਘ ਵੈਦ ਦੀ। ਉਹਨਾਂ ਦਾ ਸਮਾਂ ਕਾਲ ਹੈ ਜਿਹੜਾ ਅਠਾਰਾਂ ਸੌ ਇਕਿਆਸੀ, ਸੱਤ ਮਾਰਚ ਤਰਨਤਾਰਨ ਦੇ ਵਿੱਚ ਹੋਇਆ। ਪੰਜਾਬੀ ਗਲਪ, ਵਾਰਤਕ ਤੇ ਪੱਤਰਕਾਰੀ ਦੇ ਖੇਤਰ ਵਿੱਚ ਇਹਨਾਂ ਨੇ ਸਾਹਿਤਿਕ ਰਚਨਾਵਾਂ ਦੀ ਸਿਰਜਣਾ ਕੀਤੀ। ਇਹਨਾਂ ਦੇ ਪਿਤਾ ਦਾ ਨਾਮ ਭਾਈ ਜੈਮਲ ਸਿੰਘ ਵੈਦ। ਸਿੱਖ ਧਰਮ ਦੀ ਥਾਂ ਸਿੱਖ ਸਮਾਜ ਦੀ ਇਹਨਾਂ ਨੇ ਗੱਲ ਕੀਤੀ। ਕਥਾਨਕ ਪੱਖੋਂ ਇਹਨਾਂ ਦਾ ਜੋ ਵਿਧਾ ਹੈ ਉਹ ਰੋਮਾਂਸ ਤੇ ਉਪਦੇਸ਼ਾਤਮਿਕ ਹੈ। ਨਾਵਲ ਇਹਨਾਂ ਦੇ ਸੁਸ਼ੀਲ ਨੂੰਹ, ਇੱਕ ਸਿੱਖ ਘਰਾਣਾ, ਸੁੰਗੜ ਨੂੰਹ ਤੇ ਸਿਆਣੀ ਸੱਸ ਤੇ ਸੁਸ਼ੀਲ ਵਿਧਵਾ। ਹੁਣ ਆਪਾਂ ਗੱਲ ਕਰਾਂਗੇ ਚਰਨ ਸਿੰਘ ਸ਼ਹੀਦ ਦੀ। ਇਹਨਾਂ ਦਾ ਪੂਰਾ ਨਾਮ ਐਸ ਐਸ ਚਰਨ ਸਿੰਘ ਸ਼ਹੀਦ ਸੀ। ਜਨਮ ਇਹਨਾਂ ਦਾ ਅਕਤੂਬਰ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਅੰਮ੍ਰਿਤਸਰ ਵਿੱਚ ਸਰਦਾਰ ਸੂਬਾ ਸਿੰਘ ਦੇ ਘਰ ਹੋਇਆ। ਭਾਈ ਵੀਰ ਸਿੰਘ ਦੇ ਅਖਬਾਰ ਖਾਲਸਾ ਸਮਾਚਾਰ ਵਿੱਚ ਇਹਨਾਂ ਨੇ ਕੰਮ ਕੀਤਾ ਤੇ ਬਾਅਦ ਵਿੱਚ ਸ਼ਹੀਦ ਨਾਂ ਦਾ ਅਖਬਾਰ ਇਹ ਕੱਢਣ ਲੱਗ ਗਏ। ਇਸ ਕਰਕੇ ਸ਼ਹੀਦ ਇਹਨਾਂ ਦੇ ਨਾਂ ਨਾਲ ਜੁੜ ਗਿਆ। ਇਹਨਾਂ ਦੇ ਨਾਵਲ ਦਲੇਰ ਕੌਰ, ਚੰਚਲ ਮੂਰਤੀ, ਰਣਜੀਤ ਕੌਰ, ਦੋ ਵਹੁਟੀਆਂ, ਗ੍ਰਿਹਸਤ ਦੀ ਬੇੜੀ। ਇਹ ਤੁਸੀਂ ਨੋਟ ਰੱਖ ਲਓ, ਚਰਨ ਸਿੰਘ ਸ਼ਹੀਦ ਦਾ ਦਲੇਰ ਕੌਰ, ਇੱਥੋਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਟੈਕਨੀਕ ਮੈਂ ਦੱਸ ਦਿੰਦੀ ਹਾਂ। ਸ਼ਹੀਦ, ਸ਼ਹੀਦ ਨਾਮ ਤੋਂ ਤੁਸੀਂ ਕਹਿ ਸਕਦੇ ਹੋ ਵੀ ਜੋ ਸ਼ਹੀਦ ਹੁੰਦੇ ਨੇ ਉਹ ਦਲੇਰ ਹੁੰਦੇ ਨੇ, ਤਾਂ ਦਲੇਰ ਕੌਰ ਤੁਸੀਂ ਯਾਦ ਰੱਖ ਸਕਦੇ ਹੋ। ਚੰਚਲ ਮੂਰਤੀ, ਤਾਂ ਉਹ ਇੱਕ ਸਾਡੇ ਲਈ ਮੂਰਤ ਹੁੰਦੇ ਨੇ ਉਸ ਦਲੇਰੀ ਦਾ। ਰਣਜੀਤ ਕੌਰ ਕਿਸੇ ਨਾਮ ਨਾਲ ਯਾਦ ਰੱਖ ਸਕਦੇ ਹੋ ਕਿ ਰਣਜੀਤ ਕੌਰ ਦੀਆਂ ਅੱਗੇ ਦੋ ਵਹੁਟੀਆਂ ਨੇ। ਤਾਂ ਇਸ ਤਰ੍ਹਾਂ ਦਾ ਕੋਈ ਟੈਕਨੀਕ ਤਾਂ ਕਹਾਣੀ ਜਾਂ ਕਲਪਨਾ ਬਣਾ ਕੇ ਤੁਸੀਂ ਇਹਨਾਂ ਦੇ ਨਾਮ ਯਾਦ ਰੱਖ ਸਕਦੇ ਹੋ, ਕਿਉਂਕਿ ਅੱਗੇ ਤੁਹਾਨੂੰ ਪੇਪਰਾਂ ਦੇ ਵਿੱਚ ਇਹ ਪੁੱਛਿਆ ਜਾਂਦਾ। ਜੇ ਤੁਸੀਂ ਇਹਨਾਂ ਨੂੰ ਡਿਟੇਲ ਵਿੱਚ ਖੁਦ ਪੜ੍ਹਿਆ ਹੁੰਦਾ ਤਾਂ ਤੁਹਾਨੂੰ ਚੀਜ਼ ਕਦੇ ਵੀ ਨਹੀਂ ਭੁੱਲਦੀ। ਪਰ ਕਈ ਵਾਰ ਕੀ ਹੁੰਦਾ, ਸਾਡੇ 'ਤੇ ਪੇਪਰ ਦਾ ਪ੍ਰੈਸ਼ਰ ਹੁੰਦਾ ਤਾਂ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਇੱਕ ਸਟੋਰੀ ਬਣਾ ਕੇ ਵੀ ਯਾਦ ਰੱਖ ਸਕਦੇ ਹਾਂ, ਕਿਉਂਕਿ ਹਰੇਕ ਰਾਈਟਰ ਦੀਆਂ ਰਚਨਾਵਾਂ ਅੱਗੇ ਯਾਦ ਰੱਖਣੀਆਂ ਕਾਫੀ ਸਾਡੇ ਲਈ ਮੁਸ਼ਕਲ ਹੋ ਜਾਂਦੀਆਂ। ਸੋ ਹੁਣ ਕੁਝ ਹੋਰ ਨਾਵਲ ਹੈ ਜਿਸ ਦੇ ਵਿੱਚ ਅਮਰ ਸਿੰਘ ਛਾਪੇਵਾਲਾ, ਉਹਨਾਂ ਦੇ ਘਰ ਦਾ ਨਿਰਬਾਹ, ਸੁਚੱਜੀ ਧੀ, ਮਾਸਟਰ ਤਾਰਾ ਸਿੰਘ, ਹਰਬਖਸ਼ ਸਿੰਘ ਦਾ ਸ਼ਕੁੰਤਲਾ, ਈਸ਼ਵ ਈਸ਼ਵਰ ਚੰਦਰ ਨੰਦਾ, ਮੁਰਾਦ, ਤੇਜ ਕੌਰ, ਗੁਰਬਖਸ਼ ਸਿੰਘ, ਪ੍ਰੀਤਲੜੀ, ਅਣਵਿਆਹੀ ਮਾਂ। ਸੋ ਇਹ ਸੀ ਜੀ ਤੁਹਾਡੇ ਨਾਲ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿ ਤੁਸੀਂ ਆਪਣਾ ਇਹਨਾਂ ਸਾਰਿਆਂ ਬਾਰੇ ਜਾਣ ਸਕੋ, ਪੰਜਾਬੀ ਗਲਪ ਬਾਰੇ, ਪੰਜਾਬੀ ਗਲਪ ਕੀ ਹੁੰਦਾ, ਤਾਂ ਇਸ ਦੇ ਵਿੱਚ ਅੱਗੇ ਅੱਗੇ ਪਹਿਲੇ ਦੌਰ ਦੇ ਕਿਹੜੇ ਕਿਹੜੇ ਜਿਹੜੇ ਲੇਖਕ ਹੋਏ ਨੇ। ਸੋ ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਸਾਥੀਆਂ ਦੇ ਨਾਲ। ਤੇ ਨੈਕਸਟ ਵੀਡੀਓ ਨੈਕਸਟ ਦੌਰ ਦੀ, ਦੂਸਰੇ ਦੌਰ ਦੀ, ਤੀਜੇ ਦੌਰ ਦੀ ਤੇ ਨਾਲ ਹੀ ਬਾਕੀ ਵਿਧਾ ਜਿਹੜੀਆਂ ਐਕਸਪਲੇਨ ਕਰਾਂਗੇ, ਉਸ ਨੂੰ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।